ਵਾਹਿਗੁਰਦੀ ਦਾ ਖਾਲਸਾ ਵਾਹਿਗੁਰਦੀ ਕੀ ਫਤਿਹ ਸਾਬ ਸ਼੍ਰੀ ਗੁਰਗ੍ਰੰਥ ਸਾਹਿਬ ਜੀ ਮਹਾਰਾਜ ਜਿਨ੍ਹਾਂ ਦਾ ਲੱਖ ਲੱਖ ਵਾਰ ਸ਼ੁਕਰਾਨਾ ਜਿਨ੍ਹਾਂ ਨੇ ਸੇਵਾ ਬਸਤੀਆ ਕਿਉਂਕਿ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਦੇ ਸਾਰੇ ਹੀ ਸੇਵਾਦਾਰ ਹਮੇਸ਼ਾ 24 ਘੰਟੇ ਸੇਵਾ ਨੂੰ ਸਮਰਪਿਤ ਰਹਿੰਦੇ ਆ ਚਾਹੇ ਕੋਈ ਰੇਲਵੇ ਵਾਲੀ ਡੈੱਡ ਬੋਟੀ ਹੋਵੇ ਚਾਹੇ ਨਹਿਰਾਂ ਵਾਲੀ ਹੋਵੇ ਜਾਂ ਰੋਡ ਐਕਸੀਡੈਂਟ ਹੋਣ ਤੇ ਜਾਂ ਇਦਾਂ ਦੀਆਂ ਜਿਹੜੀਆਂ ਐਵੇਂ ਘਟਮਾਰਾਂ ਹੁੰਦੀਆਂ ਉਥੇ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਹਮੇਸ਼ਾ 24 ਘੰਟੇ ਸੇਵਾ ਨੂੰ ਸਮਰਪਿਤ ਰਹਿੰਦੇ ਆ ਮੈਂ ਧੰਨਵਾਦ ਕਰਦਾ ਹਾਂ ਉਸ ਸੱਚੇ ਪਾਤਸ਼ਾਹ ਦਾ ਜਿਨ੍ਹਾਂ ਨੇ ਸੇਵਾ ਬਖਸ਼ੀ ਆ ਅੱਜ ਮੀਂਹ ਦਾ ਕਹਿਰ ਬਹੁਤ ਜ਼ਿਆਦਾ ਸੀ ਕਿਉਂਕਿ ਮੀਂਹ ਦੇ ਕਹਿਰ ਦੇ ਹੋਣ ਦੇ ਜਿਆਦਾ ਕਰਕੇ ਕਿਉਂਕਿ ਜਿੱਥੇ ਤੁਸੀਂ ਹੁਣ ਵੀ ਵੇਖ ਰਹੇ ਆ ਮੇਰੇ ਕੋਲ 3 ਘੰਟੇ ਹੋ ਗਏ ਆ بارش ਹੱਟੀ ਨੂੰ ਰੇਲਵੇ ਰੋਡ ਦਾ ਹਾਤਾ ਬਤਮ ਸਿੰਘ ਦਾ ਮੰਜੈਸਟ੍ਰੀਟ ਰੋਡ ਦਾ ਸਾਰਾ ਪਾਣੀ ਆ ਉਹ ਬ੍ਰਿਜ ਦੇ ਥੱਲੇ ਜਾਂਦਾ ਕਿਉਂਕਿ ਓਵਰਬ੍ਰਿਜ ਦੇ ਥੱਲੇ ਆਉਣ ਦੇ ਕਾਰਨ ਜਿਹੜਾ ਕਿ ਰੇਲਵੇ ਟਰੈਕ ਜਿਹੜਾ ਉੱਪਰ ਚੱਲਦਾ ਪਿਆ ਇੱਥੇ ਵੱਡੀ ਮਾਤਰਾ ਦੇ ਵਿੱਚ ਜਿਹੜਾ ਅੱਜ ਕਿ ਪਾਣੀ ਜਮਾ ਹੋ ਗਿਆ ਸੀ 15 20 ਫੁੱਟ ਦੇ ਕਰੀਬ ਤੇ ਸਵੇਰ ਤੋਂ ਹੀ ਨਗਰ ਨਿਗਮ ਦੇ ਜਿਹੜੇ ਮੁਲਾਜ਼ਮਾ ਸਾਡਾ ਹਜੇ ਵੀ ਹੁਣ ਵੀ ਜਨਰੇਟਰ ਜੇ ਤੁਸੀਂ ਜਾ ਕੇ ਕੋਈ ਹਜੇ ਵੀ ਚੱਲ ਰਿਹਾ ਕਿਉਂਕਿ ਜਦੋਂ ਪਾਣੀ ਵੱਡੀ ਮਾਤਰਾ ਦੇ ਆਸ-ਪਾਸੋਂ ਏਰੀਆ ਦਾ ਜਿਹੜਾ ਕਿ ਇੱਕ ਤਾਂ 77 ਹੁੰਦਾ ਵਾ ਤੇ ਫਿਰ ਪਾਣੀ ਨਿਕਲਣ ਨੂੰ ਟਾਈਮ ਲੱਗ ਜਾਂਦਾ ਮੈਂ ਅੱਜ ਸਵੀਰ ਤੋਂ ਹੀ ਕਹਿ ਸਕਦਾ ਵੀ ਸ਼ਹਿਰ ਦੇ ਵਿੱਚ ਵੱਖ-ਵੱਖ ਪੁਆਇੰਟਾਂ ਦੇ ਉੱਤੇ ਆਪਣੀ ਜਿੰਨੀ ਵੀ ਮੈਂ ਸੇਵਾ ਕਰ ਸਕਦਾ ਜਾਂ ਜਿੰਨੀ ਵੀ ਡਿਊਟੀ ਮੈਂ ਕਰ ਸਕਦਾ ਮੈਂ ਕਦੇ ਵੀ ਆਪਦੇ ਆਪ ਨੂੰ ਮੇਅਰ ਦੇ ਅਹੁਦੇ ਦੇ ਬਰਾਬਰ ਨਹੀਂ ਸਮਝਾ ਇੱਕ ਮੋਗੇ ਸ਼ਹਿਰ ਦਾ ਨਾਗਰਿਕ ਹੋਣ ਦੇ ਤੇ ਇੱਕ ਸੇਵਾਦਾਰ ਹੋਣ ਦੇ ਨਾਤੇ ਤੇ ਕਿਉਂਕਿ ਇਹ ਨਹੀਂ ਵੀ ਅਸੀਂ ਕੋਈ ਦਿਖਾਵਾ ਕਰਦੇ ਹਾਂ ਜਿਵੇਂ ਅੱਜ ਕੱਲ੍ਹ ਇਹ ਵੀ ਸਾਨੂੰ ਨਗਰ ਰੰਗਮ ਦੇ ਮੇਅਰ ਦੀ ਸੀਟ ਮਿਲੀ ਆ 2 ਸਾਲਾਂ ਤੋਂ ਸੀਟ ਆ ਜੇ ਕਿ ਅਸੀਂ ਮੈਂ ਬਰਾ ਨਗਰ ਰੰਗਮ ਦੇ ਵਿੱਚ ਮੇਅਰ ਆ ਕਿਉਂਕਿ ਮੇਅਰ ਵਾਲਾ ਅਹੁਦਾ ਸੀ ਹਟ ਕੇ ਹਮੇਸ਼ਾ ਜਿਹੜੀ ਲੋਕਾਂ ਦੀ ਸੇਵਾ ਨੂੰ ਸਮਰਪਿਤ ਰਹਿੰਨੇ ਆ ਕਿਉਂਕਿ ਜਿੱਥੇ ਗੁਰੂ ਸਾਹਿਬਾਂ ਬਖਸ਼ਿਸ਼ ਕਰਦੇ ਆ ਸੇਵਾ ਵੀ ਉੱਥੇ ਹੀ ਹੁੰਦੀ ਆ ਕਿਉਂਕਿ ਸੇਵਾ ਸਿਮਰਨ ਇੱਕ ਐਵ ਜੀ ਦਾਤਾ ਨਾ ਤਾਂ ਕਿਸੇ ਵੀਰ ਨੂੰ ਮਿਲ ਸਕਦੀ ਆ ਨਾ ਕਿਸੇ ਭੈਣ ਨੂੰ ਮਿਲ ਸਕਦੀ ਆ ਨਾ ਕਿਸੇ ਬੱਚੇ ਨੂੰ ਮਿਲ ਸਕਦੀ ਆ ਕਿਉਂਕਿ ਜਿੱਥੇ ਗੁਰੂਆਂ ਦੀ ਬਖਸ਼ਿਸ਼ ਹੁੰਦੀ ਆ ਸੇਵਾ ਵੀ ਉੱਥੇ ਹੀ ਸ਼ੋਭਦੀ ਆ ਤੇ ਉੱਥੇ ਹੀ ਸੇਵਾ ਗੁਰੂ ਮਹਾਰਾਜ ਆਪ ਕਰਵਾ ਲੈਂਦੇ ਆ ਇਹ ਸਭ ਕਿੰਨੇ ਜਣੇ ਕਾਰਜ ਚ ਸਵਾਰ ਸੀ ਉਹਨਾਂ ਦੀ ਹਾਲਤ ਕੀਤਾ ਬੜੀ ਮੁਸ਼ਕਲ ਨਾਲ ਬਾਹਰ ਕੱਢਿਆ ਗਿਆ ਉਹਨਾਂ ਨੂੰ ਦੱਸਣ ਦੇ ਮਤਾਬਕ ਆ ਵੀਰ ਜੀ ਇੱਕ ਖਾਲਸਾ ਜੀ ਆ ਸਾਡੇ ਵੀਰ ਤੇ ਤਿੰ ਪਰ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਉਹਨਾਂ ਦਾ ਜਾਨੀ ਨੁਕਸਾਨ ਤੋਂ ਬਚਤ ਹੋ ਗਈ ਆ ਜਿੱਥੇ ਸਾਡੀ ਡਿਊਟੀ ਬਣਦੀ ਆ ਅੱਜ ਜਿਹੜੀ ਕਿ ਹੁਣ ਨਗਰ ਨਗਰਗੰਮ ਦੇ ਸਯੋਜਗ ਦੇ ਸਾਡੀ ਕਿ ਫਾਰਵਰਗੇਟ ਦੀ ਗੱਡੀ ਵੀ ਸਾਡੀ ਇੱਥੇ ਆਈ ਵੀ ਆ ਤੇ ਸਮਾਜ ਸੇਵਾ ਸਾਇਟੀ ਦੇ ਮੇਰੇ ਭਰਾ ਕਿਉਂਕਿ ਅਸੀਂ 24 ਘੰਟੇ ਸੇਵਾ ਨੂੰ ਸਮਰਪਿਤ ਰਹਿੰਦੇ ਆ ਅਸੀਂ ਕਦੇ ਇਹ ਨਹੀਂ ਵੇਖਿਆ ਕਿਤੇ ਗਰਮੀ ਆ ਸਰਦੀ ਆ ਮੀਂਹ ਪੈਂਦਾ ਤੇ ਵੀ ਅਸੀਂ ਅਰਜਾਈ ਦੇ ਵਿੱਚ ਬਹਿ ਜਾਈਏ ਜਾਂ ਸਾਡੇ ਘਰ ਦੇ ਕਹਿਣਗੇ ਵੀ ਇੱਥੇ ਸੇਵਾ ਤੇ ਨਹੀਂ ਜਾਣਾ ਜਦੋਂ ਗੁਰੂ ਦੀ ਬਖਸ਼ਿਸ਼ ਹੁੰਦੀ ਆ ਘਰਦਿਆਂ ਦਾ ਸਹਿਯੋਗ ਹੁੰਦਾ ਵਾ ਫਿਰ ਇਹਗੀਆਂ ਸੇਵਾ ਨੂੰ ਸਮਰਪਿਤ ਹੋਇਆ ਜਾਂਦਾ ਜਿਹੜੀ ਹੁਣ ਗੱਡੀ ਇਹ ਬਾਹਰ ਕੱਢੀ ਗਈ ਆ ਸਾਡੀ ਵੈਂਚ ਮਸ਼ੀਨ ਦੀ ਐਮਰਜੈਂਸੀ ਗੱਡੀ ਤੇ ਜਿਹੜੀਆਂ ਕਿਉਂਕਿ ਇਹ ਵੈਂਚ ਮਸ਼ੀਨ ਆ ਸਾਡੀਆਂ ਤਾਂ ਲਾਈਆਂ ਵੀ ਆ ਜਿਹੜੇ ਕਿ ਰੋਡ ਐਕਸੀਡੈਂਟ ਉਹਦੇ ਜਿਹੜੇ ਕਿ ਸਾਡੇ ਭੈਣ ਭਰਾ ਗੱਡੀਆਂ ਦੇ ਵਿੱਚ ਫਸ ਜਾਂਦੇ ਆ ਤੇ ਫਿਰ ਇਹਨਾਂ ਦੀ ਮਦਦ ਨਾਲ ਅਸੀਂ ਉਹਨਾਂ ਨੂੰ ਬਾਹਰ ਕੱਢਦੇ ਆ ਤੇ ਉਸ ਦੀ ਮਦਦ ਨਾਲ ਇਹ ਵੀ ਵੀਰ ਦੀ ਗੱਡੀ ਜਿਹੜੀ ਬਾਹਰ ਕੱਢੀ ਗਈ ਆ ਤੇ ਪਰਿਵਾਰਕ ਮੈਂਬਰਾਂ ਦਾ ਅਸੀਂ ਹਮੇਸ਼ਾ ਅਰਦਾਸ ਕਰਦੇ ਆ ਸੱਚੇ ਪਾਤਸ਼ਾਹ ਅੱਗੇ ਕੋਈ ਵੀ ਭੈਣ ਭਰਾ ਹੋਵੇ ਆ ਕਿਉਂਕਿ ਮੈਂ ਜਿੱਥੇ ਤੱਕ ਕਰ ਕਦ ਕਰ ਕਿਉਂਕਿ ਨਗਰ ਰੰਗਮ ਦੇ ਮੁਲਾਜ਼ਮਾਂ ਵੱਲੋਂ ਵੀ ਸਾਡੀ ਤਾਂ ਮੈਂ ਬਸ ਤਕਰੀਬ ਕਹਿ ਸਕਦਾ ਵੀ 10-15 ਮਿੰਟ ਵਾਸਤੇ ਹੀ ਬੜਾ ਜਿਹਾ ਪਾਸੇ ਗਿਆ ਸੀ ਮੈਂ ਹੁਣ ਸੋਚਿਆ ਸੀ ਵੀ ਚਲੋ ਮੈਂ ਘਰੇ ਜਾ ਆਵਾਂ ਤੇ ਜਦੋਂ ਹੀ ਨਾਲ ਦੀ ਨਾਲ ਪਤਾ ਲੱਗਾ ਵੀ ਇਹ ਹਾਦਸਾ ਹੋ ਗਿਆ ਤੇ ਤੁਰੰਤ ਆਪ ਵੀ ਇੱਥੇ ਜਿਹੜੀ ਕਟੜਾ ਸਥਾਨ ਤੇ ਪਹੁੰਚੇ ਸਾਡੀ ਟੀਮ ਸਾਡੀ ਕਿੰਨੀ ਕਿੰਨੀ ਮੁਸ਼ਕਲਤ ਕਰਨੀ ਪੈ ਗਈ ਸੀ ਸਾਡੀ ਤੁਸੀਂ ਦੇਖ ਹੀ ਰਿਹਾ ਜੀ ਮੇਰੇ ਖਿਆਲ ਲੱਗਦਾ ਜੀ ਕਰੀਬ 4-5 ਘੰਟੇ ਲੱਗ ਹੀ ਗਿਆ ਗੱਡੀ ਕੱਢਣ ਨੂੰ ਕਿਉਂਕਿ ਸਾਨੂੰ ਪ੍ਰੋਪਰ ਜਗ੍ਹਾ ਨਹੀਂ ਮਿਲ ਰਹੀ ਸੀ ਸੰਗਲਣੀ ਵਿੱਚ ਉਹਦੀ ਨਿਕਲ ਰ ਪਰ ਵਾਈ ਹੈ ਪਰ ਤੁਸੀਂ ਮੌਕੇ ਤੇ ਪਹੁੰਚ ਕੇ ਜਿਹੜੀ ਹੈ ਵੱਡਾ ਹਾਸਾ ਹੋਂ ਤੋਂ ਬਚਾਲਿਆ ਦੇਖੋ ਜੀ ਨਗਰ ਨਗਨ ਦੀ ਤਾਂ ਪ੍ਰਵਾਹ ਮੈਂ ਤੁਹਾਨੂੰ ਤਾਂ ਕਰਦਾ ਜਦੋਂ ਹਣ ਪਹਾੜਾਂ ਦੇ ਪਹਾੜੀ ਏਰੀਆ ਦੇ ਵਿੱਚ ਵੀ ਤੁਸੀਂ ਵੇਖਦੇ ਆ ਕਿਤੇ ਬੱਦਲ ਫਟ ਜਾਂਦਾ ਜਾਂ ਕਿਤੇ ਭਾਰੀ بارش ਹੋ ਜਾਂਦੀ ਜਾਨੀ ਨੁਕਸਾਨ ਹੋ ਜਾਂਦੇ ਆ ਉੱਥੇ ਕੀ ਉੱਥੇ ਨਗਰ ਨਗਨ ਬੈਠਾ ਵਾ ਪਹਾੜਾਂ ਦੇ ਵਿੱਚ ਜੋ ਇੱਥੇ ਦੀ ਗੱਲ ਕਰਦੇ ਆ ਜੇ ਨਗਰ ਨਗਨ ਦੀ ਡਿਊਟੀ ਜਿੱਥੇ ਬਣਦੀ ਆ ਐਡੀ ਭਾਰੀ ਮਾਤਰਾ ਜੇ بارش ਹੋਈ ਹੋਊਗੀ ਸਾਰਾ ਸ਼ਹਿਰ ਦਾ ਪਾਣੀ ਇੱਕ ਥਾਂ ਤੇ ਜੇ ਇਕੱਤਰ ਹੋ ਗਿਆ ਤੇ ਉਹ ਚ ਨਗਰ ਨਗਨ ਦਾ ਕੀ ਹੈ ਦੋਸ਼ ਜੇ ਨਗਰ ਨਗਨ ਦਾ ਦੋਸ਼ ਤੁਸੀਂ ਮੈਨੂੰ ਇੱਕ ਵੀ ਦੱਸ ਦਿਓ ਸ਼ਹਿ ਫੇਰ ਦੇ ਬੂਟਾਂ ਬੂਟ ਵੀ ਨੇ ਪਾਏ ਬੂਟ ਵੀ ਮੈਂ ਹੁਣ ਸ਼ਾਮ ਨੂੰ ਪਾਏ ਸੀਗੇ ਵੀ ਮੈਂ ਹੁਣ ਮੈਂ ਘਰੇ ਜਾਣਾ ਵਾ ਤੇ ਆ ਹੁਣ ਦੁਬਾਰਾ ਫੇਰ ਤੁਸੀਂ ਦੇਖ ਲਓ ਉੱਤੋਂ ਤੱਕ ਥੱਲੇ ਤੱਕ ਤੇ ਸਾਰੇ ਪਾਣੀ ਨਾਲ ਭਿੱਜੇ ਹੋਏ ਆ ਜੇ ਹਜੇ ਵੀ ਕਹਿੰਦੇ ਜੀ ਜਿਨ੍ਹਾਂ ਨੇ ਲਾਂਤਾਂ ਦੇਣੀਆਂ ਤਾਂ ਲਾਂਤਾਂ ਦੇਈਆਂ ਹੈ ਵੀ ਇੱਕ ਹੋਰ ਗੱਲ ਸੋਚਣ ਵਾਲੀ ਗੱਲ ਹੈ ਵੀ ਜਦੋਂ ਬਰਸਾਤ ਹੁੰਦੀ ਹੈ ਇੱਥੇ ਪਾਣੀ ਖੜ ਜਾਂਦਾ ਪਰ ਲੋਕਾਂ ਨੇ ਇੱਥੇ ਕਿਉਂ ਨਹੀਂ ਬਣਾਇਆ ਹੋਇਆ ਸਿਸਟਮ ਵੀ ਜਦੋਂ ਬਰਸਾਤ ਹੁੰਦੀ ਪਾਣੀ ਖੜਦਾ ਇੱਥੇ ਕਿਉਂ ਨਹੀਂ ਰੁਕਦਾ ਬਿਲਕੁਲ ਉਹ ਬੋਰ ਸਾਡਾ ਹੋਇਆ ਹੋਇਆ ਜੀ ਟਿਊਬਲ ਚੱਲ ਰਿਹਾ ਜਨਰੇਟਰ ਵੀ ਚੱਲ ਮੈਂ ਜਦੋਂ ਸਵੇਰੇ ਆਇਆ ਇੱਥੇ ਦੋ ਆਦਮੀ ਮੋਟਰਸਾਈਕਲ ਨੌਜਵਾਨ ਵੀਰ ਖੜੇ ਕਰਕੇ ਵਿਚਨਾ ਹੀ ਜਾਣ ਵੀ ਦੱਸੋ ਇਹ ਨਾਉਣ ਵਾਲੀਆਂ ਚੀਜ਼ਾਂ ਵੀ ਇਹ ਪਿਕਨਿਕ ਸਪੋਰਟ ਆ ਜਾਂ ਕਿ ਪੁਲ ਬਣਿਆ ਵਿਆ ਹੈ ਵੀ ਨਾਉਣ ਵਾਲਾ ਇਹੋ ਚੀਜ਼ੇ ਲੋਕ ਜਾਨ ਬੁੱਝ ਕੇ ਖੱਜਲ ਕਰਦੇ ਆ ਲਾਂਤਾਂ ਦਿੰਦੇ ਆ ਜਦੋਂ ਜਦੋਂ ਬੰਦਾ ਮੈਂ ਦੱਸ ਸਕਦਾ ਜਦੋਂ ਬੰਦਾ ਮਰਿਆ ਪਿਆ ਹੁੰਦਾ ਉਦੋਂ ਕਹਿੰਣਗੇ ਜੀ ਇਹ ਬਹੁਤ ਸੋਹਣੇ ਕਾਰਜ ਕਰਦਾ ਜੀ ਜਦੋਂ ਬੰਦਾ ਜਾਂਦਾ ਵਾ ਸੇਵਾ ਨੂੰ ਸਮਰਪਤਤਾ ਉਦੋਂ ਕਿਉਂ ਨਹੀਂ ਤੁਸੀਂ ਕਹਿੰਦੇ ਯਾਰ ਇੱਕ ਮੁੱਖ ਵਿੱਚੋ ਹੀ ਬੋਲਿਆ ਤੁਸੀਂ ਕਹਿਣਾ ਯਾਰ ਬਹੁਤ ਸੋਹਣੇ ਕਾਰਜ ਕਰਦਾ ਇਹ ਸਾਡੇ ਜਿਹੜੇ ਭਰਾ ਵਾ ਇਹਨਾਂ ਦਾ ਉਤਸ਼ਾਹ ਬਣੇ ਵੀ ਇਹ ਸੇਵਾ ਨੂੰ ਸਮਰਪਤਤਾ ਜੇ ਮਰੇ ਪੈਦੀ ਤੁਸੀਂ ਲਾਹਣ ਤਾਂ ਨਹੀਂ ਦੇਣੀ ਜਾਂ ਮਰੇ ਪੈਦੇ ਜਾ ਕੇ ਕਿ ਸਰਧਾਂਗੀਆਂ ਦੇਵੋਗੇ ਤੁਸੀਂ ਜਾ ਕੇ ਉੱਥੇ ਕਹਦੋਂਗੇ ਜੀ ਇਹ ਬਹੁਤ ਸੋਹਣਾ ਕਾਰਜ ਫੇਰ ਕਿਨੇ ਵੇਖਣੇ ਹਣ ਇਹੀ ਗੱਲ ਸੋਚਣ ਵਾਲੀ ਆ ਨਾ ਗੱਲ ਵੀ ਇੱਥੇ ਜਦੋਂ ਪਤਾ 8 8 ਦਾਦਾ ਬੋੜ ਪਾਣੀ ਤੇ ਡੰਡੂnga ਆਇਆ ਵਾ ਫੇਰ ਵੀ ਆਪਾਂ ਗੱਡੀ ਲੈ ਕੇ ਜਾ ਰਹੇ ਆ ਕਿ ਅੱਗੇ ਕੀ ਨਹੀਂ ਹੁੰਦਾ ਜਦੋਂ ਹੁਣੀ ਹੋਣੀ ਹੋਵੇ ਜਾਂ ਕਿਸੇ ਦਾ ਹਾਸਾ ਆਣ ਹੋਵੇ ਕਿਸੇ ਜੀ ਨੇ ਜਾਣਾ ਹੋਵੇ ਉੱਥੇ ਆਪਾਂ ਕੀ ਕਰ ਸਕਦੇ ਆ ਉਹ ਪ੍ਰਮਾਤਮਾ ਵਿਧੀ ਬਣਾ ਦਿੰਦਾ ਉਹਨਾਂ ਨੇ ਉੱਥੇ ਜਾ ਕੇ ਫਸਣਾ ਸੀ ਤੇ ਸਾਡੇ ਵਰਗੇ ਭਰਾਵਾਂ ਨੇ ਸੇਵਾ ਕਰਕੇ ਗੱਡੀ ਬਾਹਰ ਕਢਣੀ ਸੀ ਇੱਥੇ ਬੈਰੀਕੇਡ ਲਗਾ ਦਿਆ ਗਏ ਬੈਰੀਕੇਡ ਉਹ ਤਾਂ ਕੋਸ਼ਿਸ਼ ਇਹੀ ਹੁੰਦੀ ਆ ਜੀ ਜਿੱਥੇ ਹੁਣ ਦੇਖੋ ਜੇ ਮੈਂ ਹੁਣ ਕਮਾਂ ਵੀ ਮੈਂ ਇਕੱਲਾ ਵੀ ਸਾਰੇ ਕਿਤੇ ਮੈਂ ਆਪਦੀ ਡਿਊਟੀ ਦੇ ਸਕਦਾ ਮੈਂ ਕਿਉਂਕਿ ਮੈਂ ਇੱਕ ਕੋਸ਼ਿਸ਼ ਕਰ ਸਕਦਾ ਮਾਂ ਚਾਹੇ ਸੁਸਾਇਟੀ ਹੋਵੇ ਚਾਹੇ ਨਗਰ ਰੰਗਮ ਹੋਵੇ ਜਾਂ ਸਾਡੀਆਂ ਹੋਰ ਸਮਾਵਾ ਹੋਣ ਤੁਹਾਡਾ ਭਰਾ ਹਮੇਸ਼ਾ 24 ਘੰਟੇ ਸੇਵਾ ਨੂੰ ਹਾਜ਼ਰ ਆ ਤੇ ਸਾਡੇ ਜਿੱਥੇ ਇਹ ਦੋ ਭਰਾ ਜਾਂ ਸਾਡੇ ਹੋਰ ਸਮਾਜ ਸੁਸਾਇਟੀ ਦੇ ਮੈਂਬਰ ਆ ਸਾਰੇ ਹੀ ਸੇਵਾ ਨੂੰ ਸਮਰਪਿਤ ਆ ਧੰਨਵਾਦ ਸੱਚੇ ਪਾਤਸ਼ਾਹ ਦਾ ਜਿਨ੍ਹਾਂ ਨੇ ਸੇਵਾ ਕੀਤੀ ਵਾਹਿਗੁਰੂ ਜੀ ਕਾ ਜੀ ਨਾਮ ਹੈ ਤੁਹਾਡਾ ਕਿੱਥੋਂ ਦੇ ਰਹਿਣ ਵਾਲੇ ਮੇਰਾ ਨਾਮ ਪ੍ਰਕਾਸ਼ ਸਿੰਘ ਐਹਮਦਪੁਰੇ ਤੋਂ ਆਈ ਸੀ ਫਿਰ ਜੇ ਹੁਣ ਅੰਡਰਪਿਚ ਦੇ ਵਿੱਚ ਗੱਡੀ ਫਸੀ ਸੀ ਕਿੰਨੇ ਜਣੇ ਸੀ ਤੇ ਗੱਡੀ ਅਸੀਂ 4 ਜਣੇ ਸੀਗੇ ਕੀ ਕਾਰ ਵੇਤੇ ਪਾਣੀ ਇੱਥੇ ਇੰਨਾ ਖੜਾਗਾ ਉਹ ਗੱਡੀ ਬਾੜੀ ਮੜ ਕੇ ਬਸ ਉਹ ਇੱਕਦਮ ਵਿੱਚ ਚਲੀ ਗਈ ਮੁੜ ਕੇ ਵਾਪਸ ਮੁੜ ਕੋਈ ਨਹੀਂ ਉਹ ਕੋਣ ਕੋਣ ਸੀ ਬਚੇ ਮੈਂ ਸੀ ਗਈ ਮੇਰੇ ਮਾਸੜ ਜੀ ਸੀਗੇ ਨਾਲ ਦੋ ਸਿਸਟਰ ਸੰਘਾ ਮੇਰੇ ਕਾ ਉਹਨਾਂ ਦੀ ਹਾਲਤ ਕਿੱਦਾਂ ਠੀਕ ਹੈ ਹੁਣ ਤਾਂ ਕੱਢਿਆ ਕਿੰਨਾ ਨੇ ਜੀ ਜਿਹੜੇ ਆਮ ਲੋਕ ਹੈ ਉਹਨਾਂ ਨੇ ਕੱਢਿਆਗਾ ਲੱਗਦਾ ਨਹੀਂ ਅੱਜ ਜਿਹੜੀ ਨਗਰ ਨਿਗਮ ਦੀ ਲਾਹਰਪਰਵਾਹੀ ਸਾਹਮਣੇ ਆ ਰਹੀ ਹੈ ਤੁਸੀਂ ਮਸਾਂ ਬਚਿਓ ਹਾਂਜੀ ਸਰ ਬਸਾਂ ਹੀ ਬਚਈਆਂ ਸੀ ਕੀ ਲੋਕਾਂ ਨੂੰ ਕੀ ਗਾਉਂਗੇ ਲੋਕਾਂ ਦਾ ਬਸ ਕੀ ਕਹਿਣਾ ਕਿ ਨਗਰ ਦੇ ਕੋਲ ਨੂੰ ਵੀ ਚਾਹੀਦਾ ਇਹਦੇ ਕਰਨ ਇਹਦਾ ਹੱਲ ਪਾਣੀ ਦਾ ਜਾਨੀ ਮਾਨੀ ਨੂੰ ਕੋਈ ਨੁਕਸਾਨ ਨਹੀਂ ਹੋਇਆ ਨਹੀਂ ਨਹੀਂ ਜਾਨੀ ਮਾਨੀ ਨੂੰ ਕੋਈ ਨੁਕਸਾਨ ਨਹੀਂ ਗੱਡੀ ਦਾ ਨੁਕਸਾਨ ਹੋ ਗਿਆ ਸਾਡੀ ਜਿਹੜੀ ਪਾਣੀ ਚ ਟੁੱਪੀ ਖੜੀ ਆ ਗੱਡੀ ਕਿਹੜੀ ਸਾਡੀ ਆਰਟੀਕ ਆਈ ਪਤੋਸੀ ਠੀਕ ਹੋ ਹਾਂਜੀ ਪਰਿਵਾਰ ਸਭ ਠੀਕ ਆ ਸਾਰਾ ਹਾਂਜੀ